ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਜਿੱਦਾਂ ਹਨਾ ਅੱਗੇ ਆਪਾਂ ਵਲੌਗ ਪਾਇਆ ਸੀ, ਤੁਸੀਂ ਸਾਰੇ ਜਾਣੇ ਪੁੱਛਦੇ ਸੀ ਕਿ ਤੁਹਾਡਾ ਪਿੰਡ ਕਿਹੜਾ, ਤੇ ਉਹ ਚਲੋ ਆਪਾਂ ਨਿੱਕੀ ਜਿਹੀ ਕਲਿੱਪ ਬਣਾ ਕੇ ਤੁਹਾਨੂੰ ਦੱਸਤਾ ਸੀ ਕਿ ਸਾਡਾ ਪਿੰਡ ਹੈਗਾ ਸਿੰਘੋਕੇ। ਤੇ ਆਪਾਂ ਨਾ ਅੱਜ ਚੱਲੇ ਆਂ ਆਪਣੇ ਪਿੰਡਾਂ ਵੱਲ ਨੂੰ। ਜਾਣੀ ਕਿ ਮੈਂ ਨਾ ਭਾਜੀ ਹੁਣਾਂ ਨਾਲ ਗੱਲ ਕੀਤੀ ਸੀ ਕਿ ਉੱਧਰੋਂ ਨਾ ਫੋਨ ਆਉਣ ਡਏ ਨੇ ਰਮਦਾਸ ਦੇ ਨੇੜੇ ਤੇੜਿਓਂ ਕਿ ਪਾਣੀ ਦੀ ਬਹੁਤ ਤੰਗੀ ਏ। ਤੇ ਅੱਬਲ ਖੈਰ ਉਹਨਾਂ ਜਾਣਾ ਸੀ ਸੇਵਾ ਤੇ ਹੋਰ ਕਿਸੇ ਬੰਨੇ, ਤੇ ਉਹ ਆਂਹਦੇ ਚਲੋ ਆਪਾਂ ਆਉਣ ਚੱਲ ਜਾਂਦੇ ਹਾਂ। ਤੇ ਫਿਰ ਮੈਂ ਚਲੋ ਮੈਂ ਵੀ ਤੁਹਾਡੇ ਨਾਲ ਚੱਲਦਾ, ਤੇ ਮੈਂ ਕਿਹਾ ਚਲੋ ਨਾਲੇ ਨਾ ਘਰ ਦੇ ਹਾਲਾਤ ਵੇਖ ਕੇ ਆਵਾਂਗੇ ਵੀ ਕਿੱਦਾਂ ਪਾਣੀ ਅੰਦਰ ਗਿਆ ਜਾਂ ਨਹੀਂ ਗਿਆ, ਤੇ ਜੇ ਪਿੰਡ ਪਹੁੰਚਿਆ ਗਿਆ ਤੇ ਆਪਾਂ ਚਲੋ ਉੱਥੋਂ ਵੀ ਜ਼ਰੂਰ ਹੋ ਕੇ ਆਵਾਂਗੇ। ਤੇ ਜਿੰਨਾ ਕੁ ਵੀ ਹਨਾ ਆਪਣੇ ਕੋਲੋਂ ਹੋਏਗਾ, ਆਪਾਂ ਵੀ ਜ਼ਰੂਰ ਸੇਵਾ 'ਚ ਹਿੱਸਾ ਪਾਵਾਂਗੇ। ਤੇ ਨਾਲੇ ਤੁਹਾਨੂੰ ਪਤਾ ਹੀ ਏ, ਮੇਰਾ ਵੀ ਸਾਰਾ ਕੁਝ ਉੱਥੇ ਹੀ ਏ, ਝੋਨੇ ਜਿਹੜੇ ਪਾਣੀ 'ਚ ਡੁੱਬੇ ਨੇ। ਤੇ ਚਲੋ ਫਿਰ ਵੀ ਹਨਾ ਜਿੰਨਾ ਕੁ ਮਹਾਰਾਜ ਨੇ ਸਾਨੂੰ ਉੱਦਮ ਬਖਸ਼ਿਆ ਵਾ, ਆਪਾਂ ਜ਼ਰੂਰ ਹਿੱਸਾ ਪਾਵਾਂਗੇ। ਤੇ ਚਲੋ ਬਾਕੀ ਜਾ ਕੇ ਤੁਹਾਨੂੰ ਵਿਖਾਉਣਾ ਸਾਰਾ ਕੁਝ ਉੱਥੇ ਵੀ ਕਿੰਨਾ ਪਾਣੀ ਹੈ, ਕਿੱਦਾਂ ਦੇ ਪਿੰਡਾਂ ਦੇ ਹਾਲਾਤ ਨੇ। ਤੇ ਚਲੋ ਚੱਲਦੇ ਆ ਤੇ ਫਿਰ ਮੈਂ ਤੁਹਾਨੂੰ ਵਿਖਾਈ ਜਾਨਾ ਸਾਰਾ ਕੁਝ। ਤੇ ਤਰੀਕ ਹੋ ਗਈ ਅੱਜ 29, ਆਪਾਂ ਹੁੰਨੇ ਹੁਣ ਤਿਆਰ। ਤੇ ਅਗਮ, ਅੱਜ ਮੈਂ ਪਿੰਡ ਚੱਲਿਆ, ਜਾਣਾ ਤੁਸੀਂ ਵੀ?
ਨਹੀਂ।
ਕਿਉਂ? ਪਾਣੀ ਤਾਂ ਕਰਕੇ? ਪਾਣੀ ਕਰਕੇ ਡਰ ਹੁੰਦਾ? ਚੱਲੀਏ? ਚਲੋ। ਮੈਂ ਹੁਣਾ ਤਿਆਰ ਤੇ ਉੱਥੇ ਜਾ ਕੇ ਫਿਰ ਮੈਂ ਤੈਨੂੰ ਫੋਨ ਕਰਾਂਗਾ ਜੇ ਪਿੰਡ ਪਹੁੰਚਿਆ ਗਿਆ ਤਾਂ, ਠੀਕ ਹੈ? ਜੇ ਪਿੰਡ ਪਾਣੀ ਘਟ ਗਿਆ ਫਿਰ ਆਪਾਂ ਚੱਲ ਜਾਂਗੇ ਮੁੜ ਕੇ ਪਿੰਡ। ਓਕੇ?
ਤੇ ਦੇਖੇ ਆ ਜਾਇਓ।
ਤੂੰ ਉੱਥੋਂ ਕੋਈ ਚੀਜ਼ ਮੰਗਾਉਣੀ ਹੈ ਆਪਣੇ ਲਈ?
ਜੇ ਮੰਗਾਉਣੀ ਹੋਈ ਤੇ ਦੱਸ ਦੋਗਾ।
ਜੇ ਮੰਗਾਉਣੀ ਹੋਏਗੀ ਦੱਸ ਦੇਂਗਾ?
ਹਾਂ।
ਠੀਕ ਹੈ, ਚੱਲ ਮੈਂ ਫਿਰ ਹੋਵਾਂ ਤਿਆਰ।
ਹਾਂ।
ਠੀਕ ਹੈ। ਤੇ ਉਧਰੋਂ ਭਾਜੀ ਹੁਣਾਂ ਦਾ ਫੋਨ ਆ ਗਿਆ ਸੀ, ਉਹਨਾਂ ਲੈ ਲਿਆ ਆਪਣਾ ਪਾਣੀ ਤੇ ਦੁੱਧ ਪੈਕਟਾਂ ਵਾਲਾ, ਤੇ ਇੱਧਰੋਂ ਮੈਂ ਤੇ ਭਾਜੀ ਤਿੱਬੜ ਵੱਲ ਚੱਲ ਗਏ। ਤੇ ਚਲੋ ਆਪਾਂ ਵੀ ਹਨਾ ਜਿੰਨਾ ਕੁ ਸਾਡੇ ਕੋਲੋਂ ਵੀ ਹੁੰਦਾ ਵਾ, ਆਪਾਂ ਸਲਾਹ ਕੀਤੀ ਵੀ ਆਪਾਂ ਕੁਛ ਬਿਸਕੁਟ ਲੈ ਲੈਨੇ ਆਂ, ਰਸ ਲੈ ਲੈਨੇ ਆਂ, ਤੇ ਕੁਝ ਬੱਚਿਆਂ ਵਾਸਤੇ ਹਨਾ ਖਾਣ ਪੀਣ ਵਾਸਤੇ ਜਿੱਦਾਂ ਕਿ ਫਰੂਟੀਆਂ ਤੇ ਹੋਰ ਚਲੋ ਐਰਾ ਵਗੈਰਾ ਉਹਨਾਂ ਲਈ ਚੀਜ਼ਾਂ ਲੈ ਲੈਨੇ ਆਂ। ਜਾਣੀ ਕਿ ਜ਼ਿਆਦਾ ਉੱਧਰ ਪਾਣੀ ਦੀ ਦਿੱਕਤ ਸੀ, ਉਹ ਭਾਜੀ ਹੁਣਾਂ ਉੱਥੋਂ ਲੈ ਲਿਆ। ਆਪਾਂ ਚਲੋ ਆਪਾਂ ਇੱਥੋਂ ਜਿਹੜਾ ਸਮਾਨ ਲੈਣਾ ਉਹ ਲੈ ਕੇ ਤੇ ਉੱਧਰ ਨੂੰ ਹੁਣ ਆਪਾਂ ਚੱਲਦੇ ਆਂ। ਆਹ ਹੈਗਾ ਜੀ ਮੇਨ ਕਲਾਨੌਰ, ਤੇ ਕਲਾਨੌਰ ਤੋਂ ਪਿੱਛੇ ਵੀ ਬਹੁਤ ਪਾਣੀ ਸੀ, ਜਾਣੀ ਕਿ ਕੋਈ 3-3 ਫੁੱਟ ਸੜਕ ਦੇ ਉੱਤੇ ਪਾਣੀ ਆ। ਹੁਣ ਬਾਜ਼ਾਰ ਦੇ ਵਿੱਚ ਆਏ ਆ, ਇੱਥੇ ਬਾਜ਼ਾਰ 'ਚ ਪਾਣੀ ਹੈ ਨਹੀਂ। ਤੇ ਆਹ ਹੈਗੀ ਹੈ ਸੰਗਤ ਸਾਰੀ ਅੱਬਲ ਖੈਰ ਦੀ, ਇਹਨਾਂ ਦੁੱਧ ਤੇ ਪਾਣੀ ਦੀ ਸੇਵਾ ਕੀਤੀ ਏ। ਆਹ ਇੱਧਰੋਂ ਕਲਾਨੌਰ ਹੇਠਲੇ ਬੰਨੇ ਨੂੰ ਜਾਂਦਾ, ਵੇਖੋ ਕਿੰਨਾ ਪਾਣੀ ਹਨਾ। ਤੇ ਵੇਖ ਕੇ ਹਨਾ ਕਿੱਦਾਂ ਦਿਲ ਨੂੰ ਖੋਹ ਜਿਹੀ ਪੈਂਦੀ ਹੈ ਕਿ ਕਿੱਦਾਂ ਪੁੱਤਾਂ ਵਾਂਗੂ ਫਸਲ ਪਾਲੀ ਹੁੰਦੀ ਏ ਤੇ ਅੱਖੀਂ ਵੇਂਹਦਿਆਂ ਸਭ ਕੁਝ ਤਬਾਹ ਹੋ ਜਾਂਦਾ।
ਇਹ ਇੱਕ ਜ਼ਿਮੀਂਦਾਰ ਲਈ ਹੈ ਨਾ ਬਹੁਤ ਹੀ ਔਖਾ ਹੁੰਦਾ ਏ। ਤੇ ਇੱਦਾਂ ਦਾ ਵਾਹਿਗੁਰੂ ਕਿਸੇ 'ਤੇ ਵੀ ਟਾਈਮ ਨਾ ਲਿਆਵੇ ਤੇ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹੁਣ ਤੇ ਮਹਾਰਾਜ ਅੱਗੇ ਅਰਦਾਸ ਆ ਵੀ ਚਲੋ ਜਿੰਨਾ ਨੁਕਸਾਨ ਹੋ ਗਿਆ ਠੀਕ ਆ, ਬਾਕੀ ਅੱਗੇ ਮਹਾਰਾਜ ਤੰਦਰੁਸਤੀ ਬਖਸ਼ੇ ਤੇ ਛੇਤੀ ਤੋਂ ਛੇਤੀ ਪਾਣੀ ਲਹਿ ਜੇ ਤੇ ਜਿਹੜਾ ਕਿ ਥੋੜ੍ਹਾ ਬਹੁਤਾ ਬਚਾਅ ਹੋ ਜੇ। ਤੇ ਉੱਦਾਂ ਜਿੰਨਾ ਕੁ ਘਾਟਾ ਪੈ ਗਿਆ ਪੂਰਾ ਤੇ ਹੈ ਨਾ, ਵੇਖੋ ਜੀ ਕਿੰਨਾ ਖਰਚਾ ਲਾਇਆ ਹੁੰਦਾ ਵਾ ਜ਼ਿਮੀਂਦਾਰਾਂ ਨੇ। ਤੇ ਇਹੋ ਜਿਹੇ ਟਾਈਮ 'ਤੇ ਜ਼ਿਮੀਂਦਾਰ ਦੇ ਦਿਲ 'ਤੇ ਜੋ ਬੀਤਦੀ ਹੈ ਨਾ, ਉਹ ਤੇ ਉਹਨੂੰ ਹੀ ਪਤਾ ਹੁੰਦਾ ਹੈ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਪਾਣੀ ਲਹਿ ਜੇ। ਤੇ ਆਪਾਂ ਜਦੋਂ ਛੋਟੇ ਛੋਟੇ ਹਾਂ, 1995 ਦੇ ਵਿੱਚ ਪਾਣੀ ਆਇਆ ਸੀ, ਉਹ ਆਪਾਂ ਵੇਖਿਆ ਸੀ। ਪਰ ਇੰਨਾ ਪਾਣੀ ਕਹਿੰਦੇ ਨੇ ਕਿ 88 ਦੇ ਵਿੱਚ ਵੀ ਨਹੀਂ ਆਇਆ, 1988 'ਚ। ਐਤਕੀ ਤੇ 1988 ਵਾਲੇ ਰਿਕਾਰਡ ਟੁੱਟੇ ਹੋਏ ਨੇ। ਜਿੱਧਰ ਨੂੰ ਵੀ ਧਿਆਨ ਮਾਰੀਏ, ਪਾਣੀ ਹੀ ਪਾਣੀ ਹੈ। ਤੇ ਸੜਕੋਂ ਦੂਜੇ ਬੰਨੇ ਨੂੰ ਪਾਣੀ ਜਾਣ ਡਿਆ ਏ। ਤੇ ਜਿਉਂ ਆਪਾਂ ਕਲਾਨੌਰ ਤੋਂ ਤੁਰੇ ਹਾਂ ਤੇ ਝੋਨਾ ਕਿਤੇ ਵੀ ਨਹੀਂ ਦਿਖਾਈ ਦਿੱਤਾ ਜੇ ਮਾੜਾ ਮੋਟਾ ਉੱਤੋਂ ਲੱਭਦਾ ਹੋਵੇ। ਤੇ ਕਿੰਨਾ ਨੁਕਸਾਨ ਹੈ ਨਾ ਹੋ ਗਿਆ। ਤੇ ਸਰਕਾਰਾਂ ਨੂੰ ਵੀ ਚਾਹੀਦਾ ਕੁਝ ਨਾ ਕੁਝ ਹੈ ਨਾ ਸੋਚਣਾ ਚਾਹੀਦਾ। ਪਰ ਇਹ ਆ ਵੀ ਸਰਕਾਰਾਂ ਤੇ ਚਲੋ ਜਿੰਨਾ ਕਰਦੀਆਂ ਠੀਕ ਆ, ਬਾਕੀ ਆਪਾਂ ਇੱਕ ਦੂਜੇ ਦਾ ਹੈ ਨਾ ਸਾਥ ਦੇਵਾਂਗੇ, ਭੈਣ ਭਰਾ ਤੇ ਫੇਰ ਹੀ ਹੈ। ਤੇ ਸਾਰੇ ਜਾਣੇ ਹੈ ਨਾ ਜਿੱਦਾਂ ਵੀ ਹੈ, ਜਿੰਨਾ ਕੁ ਕਿਸੇ ਕੋਲ ਹੋ ਸਕਦਾ ਤੇ ਸਾਰੇ ਇੱਕ ਦੂਜੇ ਦਾ ਸਾਥ ਆਪਾਂ ਦਈਏ, ਤੇ ਤਾਂ ਕਿ ਜੇ ਵਾਲੇ ਦਿਨ ਮੁਸ਼ਕਲ ਦੇ ਨਿਕਲ ਜਾਣ। ਤੇ ਬਾਕੀ ਹੈ ਤਾਂ ਬਹੁਤ ਹੀ ਮੁਸ਼ਕਲ ਹੈ ਪਾਣੀ ਦੇ ਵਿੱਚ ਜਿਹੜਾ ਰਹਿਣਾ ਹੈ ਨਾ। ਵੇਖੋ ਪਿੱਛੇ ਕਿੰਨਾ ਪਾਣੀ, ਪਰ ਰੋਡ ਦੇ ਉੱਤੇ ਜਾਣੀ ਕਿ 3-3, 4-4 ਫੁੱਟ ਪਾਣੀ ਹੈ। ਆਪਾਂ ਹੁਣ ਡੇਰੇ ਦੇ ਲਾਗੇ ਪਹੁੰਚ ਚੱਲੇ ਹਾਂ। ਆਪਾਂ ਡੇਰੇ ਅਗਾਂਹ ਲੰਘ ਗਏ ਹਾਂ। ਡੇਰੇਓਂ ਅਗਲੇ ਬੰਨੇ ਵੀ ਆ, ਜਾਣੀ ਕਿ ਸਾਡੇ ਲਾਗੇ ਧਰਮਕੋਟ 'ਚ ਕਿੰਨਾ ਪਾਣੀ ਹੈ, ਟਰਾਲੀ ਦੇ ਟਾਇਰ ਵੀ ਡੁੱਬੇ ਪਏ ਨੇ। ਆਹ ਹੁਣ ਜਿੱਦਾਂ ਲਾਗੇ ਡੇਰੇ ਨੇ ਤੇ ਡੇਰੇ ਵਾਲਿਆਂ ਨੇ ਆਪਣੇ ਹੈ ਨਾ ਡੰਗਰ ਵੀ ਉਤਲੇ ਬੰਨੇ ਲਿਆਂਦੇ ਨੇ ਪੁਲਾਂ 'ਤੇ। ਤੇ ਆਪਣੇ ਹੈ ਨਾ ਵੀਰ ਭਰਾ ਬੜੀ ਸੇਵਾ ਕਰਨ ਡਏ ਨੇ, ਜਿੰਨਾ ਵੀ ਹੋ ਸਕਦਾ ਕੋਈ ਪੱਠੇ, ਤੂੜੀ, ਵੰਡ ਵੀ ਲੈ ਕੇ ਆਉਣ ਡਏ ਨੇ। ਤੇ ਆਪਾਂ ਇੱਧਰੋਂ ਅੱਬਲ ਖੈਰ ਵੱਲੋਂ ਇਹਨਾਂ ਆਪਣਾ ਵੀਰਾਂ ਨੇ ਕੀਤੀ ਸੀ, ਭਾਜੀ ਹੁਣਾਂ ਨੇ ਪਾਣੀ ਦੀ, ਦੁੱਧ ਦੀ ਸੇਵਾ। ਤੇ ਹੈ ਨਾ ਕਿੱਡਾ ਔਖਾ ਹੁੰਦਾ ਇਹੋ ਜਿਹਾ ਟਾਈਮ ਦੇਖਣਾ। ਵੇਖੋ ਕਿੰਨਾ ਪੈਸਾ ਲਾਇਆ ਹੁੰਦਾ ਘਰਾਂ ਦੇ ਵਿੱਚ ਤੇ ਕਿੱਦਾਂ ਸਾਰੇ ਘਰ ਡੁੱਬੇ ਪਏ ਨੇ। ਕਿੰਨੇ ਸੁਪਨੇ ਹੁੰਦੇ ਨੇ ਤੇ ਕਈਆਂ ਦੇ ਕਿੰਨੇ ਕਿੰਨੇ ਨੁਕਸਾਨ ਵੀ ਹੋ ਗਏ ਨੇ, ਵੇਖਣ ਡਏ ਆ, ਕਈਆਂ ਦੀਆਂ ਕੋਠੀਆਂ ਢਹਿ ਗਈਆਂ ਨੇ। ਤੇ ਸਾਰੀ ਉਮਰ ਬੰਦੇ ਦੀ ਲੰਘ ਜਾਂਦੀ ਹੈ ਘਰ ਬਣਾਉਂਦਿਆਂ, ਤੇ ਜਦੋਂ ਅੱਖੀਂ ਡਿੱਗ ਪਏ ਤੇ ਕਿੰਨਾ ਦੁੱਖ ਲੱਗਦਾ ਹੈ। ਤੇ ਸਾਰੇ ਜਣੇ ਅਰਦਾਸ ਕਰਿਓ ਕਿ ਛੇਤੀ ਤੋਂ ਛੇਤੀ ਹੈ ਨਾ ਪਾਣੀ ਲਹਿ ਜੇ।
ਇੱਥੋਂ ਪਤਾ ਲੱਗਦਾ ਹਨਾ ਜਦੋਂ ਤੰਗੀ ਦੇ ਦਿਨ ਆਉਂਦੇ ਨੇ। ਵੇਖੋ, ਪਾਣੀ ਹੁੰਦਿਆਂ ਵੀ ਪਾਣੀ ਨੂੰ ਕਿੱਦਾਂ ਹਨਾ ਆਪਾਂ ਤਰਸਣ ਡਏ ਆਂ। ਤੇ ਸਭ ਤੋਂ ਵੱਡੀ ਸੇਵਾ ਇਹੋ ਹੀ ਐ ਇਸ ਟਾਈਮ ਜਿਹੜੀ ਪਾਣੀ ਦੀ ਏ। ਰਾਸ਼ਨ ਪਾਣੀ ਤੇ ਚਲੋ ਸਾਰਿਆਂ ਨੇ ਆਪਣਾ ਕੋਈ ਹਫ਼ਤੇ, 10 ਦਿਨਾਂ ਦਾ ਜਾਂ 20 ਦਿਨਾਂ ਦਾ ਇਕੱਠਾ ਕੀਤਾ ਹੀ ਹੁੰਦਾ ਏ। ਤੇ ਜਿਹੜਾ ਪਾਣੀ ਏ, ਉਹ ਆਪਾਂ ਕਿੰਨਾ ਕੁ ਨਾ ਇਕੱਠਾ ਕਰ ਸਕਦੇ ਆਂ? ਵੱਧ ਤੋਂ ਵੱਧ ਟੈਂਕੀਆਂ ਦੇ ਵਿੱਚ ਹੁੰਦਾ ਏ ਤੇ ਉਹ ਵੀ ਹਨਾ ਮੁੱਕ ਹੀ ਜਾਂਦਾ ਏ। ਤੇ ਇਸ ਕਰਕੇ ਸਭ ਤੋਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਸੇਵਾ ਕਰੀਏ। ਤੇ ਆਪਾਂ ਹੁਣ ਪਹੁੰਚ ਗਏ ਰਮਦਾਸ। ਤੇ ਆਖਣ ਡਏ ਸੀ ਕਿ ਪਾਣੀ ਜਿਹੜਾ ਵਾ ਰਮਦਾਸ ਤੋਂ ਵੀ ਕਾਫੀ ਅੱਗੇ ਨਿਕਲ ਗਿਆ ਵਾ ਗੱਗੋਮਾਹਲ ਤੱਕ। ਤੇ ਜਿਹੜੇ ਹਿਸਾਬ ਨਾਲ ਪਾਣੀ ਜਾਣ ਡਿਆ ਤੇ ਮੇਰੇ ਆਈਡੀਏ ਦੇ ਨਾਲ ਸਾਡੇ ਕੋਲ ਪਿੰਡ ਤੱਕ ਤੇ ਮੁਸ਼ਕਲ ਹੀ ਪਹੁੰਚਿਆ ਜਾਣਾ। ਚਲੋ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ, ਜੇ ਹੋ ਸਕਿਆ ਤੇ ਪਿੰਡ ਤੱਕ ਜ਼ਰੂਰ ਪਹੁੰਚ ਕੇ ਆਵਾਂਗੇ। ਤੇ ਜਿੱਦਾਂ ਹੁਣ ਪਾਣੀ ਦਾ ਨਾ ਵਹਾਅ ਕਿੰਨਾ, ਤੇ ਇਹੋ ਜਿਹੀਆਂ ਹੀ ਚੀਜ਼ਾਂ ਇੱਥੇ ਕਾਮਯਾਬ ਆ। ਤੇ ਪਿਛਲੇ ਬੰਨੇ ਆਪਾਂ ਰਮਦਾਸ ਵੱਲੋਂ ਲੰਘ ਗਏ ਆਂ। ਤੇ ਆਹ ਹੈਗਾ ਬਾਬਾ ਬੁੱਢਾ ਸਮਾਧਾਂ ਵਾਲੀ ਸੜਕ ਤੇ ਕਿੰਨਾ ਕਿੰਨਾ ਪਾਣੀ, ਉੱਦਾਂ ਪੁਲ ਤੇ ਬਚਾਅ ਈ ਏ।
ਆਪਾਂ ਬਾਬਾ ਬੁੱਢਾ ਸਮਾਧ ਪਹੁੰਚ ਗਏ ਆਂ ਤੇ ਉੱਦਾਂ ਇੱਥੇ ਦੇ ਪਾਣੀ ਦਾ ਥੋੜ੍ਹਾ ਜਿਹਾ ਹਨਾ ਠੀਕ ਆ, ਬਾਕੀ ਸ਼ਹਿਰ 'ਚ ਬਹੁਤ ਜ਼ਿਆਦਾ ਪਾਣੀ ਹੈ। ਤੇ ਸਵੇਰੇ ਉੱਦਾਂ ਮੈਂ ਫੋਨ ਕਰਕੇ ਪੁੱਛਿਆ ਸੀ ਕਿ ਜੇ ਕਿਸੇ ਨਾ ਚੀਜ਼ ਦੀ ਤੰਗੀ ਹੈ ਤੇ ਦੱਸਿਓ। ਹੁਣ ਉੱਦਾਂ ਫੋਨ ਆਇਆ ਕਿ ਦਵਾਈ ਚਾਹੀਦੀ ਹੈ ਤੇ ਡਿਸਪੈਂਸਰੀ ਕੋਈ ਨਹੀਂ ਖੁੱਲ੍ਹੀ ਲੱਭਣ ਡਈ। ਉੱਦਾਂ ਇੱਥੇ ਇੱਕ ਦੱਸ ਪਈ ਸਹੀ ਹੈ ਤੇ ਜੇ ਮਿਲ ਗਈ ਤੇ ਚਲੋ ਹੁਣ ਆਪਾਂ ਪਿੰਡ ਤੇ ਜਾਣਾ ਤੇ ਚਲੋ ਲੈ ਜਾਂਦੇ ਆਂ।
ਦਵਾਈ ਆਪਾਂ ਲੈ ਲਈ ਏ ਤੇ ਭਾਜੀ ਹੁਣੀ ਆ ਪੁਲੋਂ ਅਗਲੇ ਬੰਨੇ ਤਿਆਰ ਕਰਨ ਡਏ ਨੇ। ਆਹ ਹੈਗੀ ਸਮਾਧਾਂ ਦੇ ਨਾਲ ਜਿਹੜੀ ਨੁਮਣੀ ਵਗਦੀ ਏ, ਇਹਦੇ 'ਚ ਕਿੰਨਾ ਪਾਣੀ ਦਾ ਵਹਾਅ ਤੇਜ਼ ਆ। ਤੇ ਅਗਲੇ ਬੰਨੇ ਯਾਨੀ ਕਿ ਘੁੰਨੇ ਵੱਲ ਨੂੰ ਟਰਾਲੀਆਂ ਜਾਣ ਡਈਆਂ ਨੇ ਤੇ ਸੁਣਨ ਚ ਆਉਣ ਡਿਆ ਵੀ ਜੱਟਾ, ਪੱਛਿਆ, ਨਿੱਸੋ, ਸਿੰਘੋਕਿਆਂ ਵੱਲ ਨੂੰ ਕੋਈ ਟਰਾਲੀ ਨਹੀਂ ਗਈ।
ਕਿਹੜਾ ਕਹਿਣ ਡਿਆ? ਬਾਬਾ ਬੁੱਢਾ? ਹਾਂ, ਬਾਬਾ ਬੁੱਢਾ ਸਮਾਧ ਇਹੋ ਹੀ। ਤੇ ਆਹ ਵੀਰ ਸਾਰੇ ਆਪਣੇ ਆਏ ਨੇ ਉੱਧਰ ਅੱਬਲ ਖੈਰ ਵੱਲੋਂ। ਤੇ ਚਲੋ ਸਾਰੇ ਵੀਰਾਂ ਨੇ ਨਾ ਰਲ ਮਿਲ ਕੇ ਪਾਣੀ ਦੀ ਸੇਵਾ ਕੀਤੀ। ਪਾਣੀ ਪਿੱਛੇ ਬਹੁਤ ਸੀ, ਉੱਦਾਂ ਡੇਰਿਓਂ ਗਾਂਹ ਆਣ ਕੇ ਜਿਹੜਾ ਉਹ ਜ਼ਿਆਦਾ ਸੀ ਤੇ ਪਰਲੇ ਬੰਨੇ ਕਲਾਨੌਰ ਚ ਯਾਨੀ ਕਿ ਜ਼ਿਆਦਾ ਸੀ।
ਇੱਥੋਂ ਗਾਂਹ ਕੋਈ ਵੀ ਨਹੀਂ ਟਰਾਲੀਆਂ ਜਾਣ ਡਈਆਂ ਤੇ ਆਪਾਂ ਚਲੋ ਉੱਦਾਂ ਇਹਨਾਂ ਨਾਲ ਗੱਲਬਾਤ ਕਰ ਲਈ ਮੁਲਾਜ਼ਮਾਂ ਨਾਲ ਤੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਜਾ ਸਕਦੇ ਹੋ। ਤੇ ਚਲੋ ਪਾਣੀ ਤਾਂ ਅੱਗੇ ਬਹੁਤ ਜ਼ਿਆਦਾ ਏ।
ਤੇ ਹੁਣ ਆਪਾਂ ਚੱਲਦੇ ਆਂ, ਵੇਖਦੇ ਆਂ ਵੀ ਪਿੰਡ ਤੱਕ ਪਹੁੰਚਿਆ ਜਾਂਦਾ ਏ ਕਿ ਨਹੀਂ। ਕੋਸ਼ਿਸ਼ ਇੱਦਾਂ ਪੂਰੀ ਏ। ਤੇ ਉਹ ਸਾਹਮਣੇ ਜਿਹੜਾ ਟਰੈਕਟਰ ਡਿੱਗਾ ਵਾ, ਉਹ ਕਹਿਣ ਡਏ ਕਿ ਜਿੱਦਣ 27 ਤਰੀਕ ਨੂੰ ਪਾਣੀ ਆਇਆ, ਇਹ ਉੱਦਣ ਦਾ ਡਿੱਗਾ ਏ। ਉੱਦਣ ਜਿਹੜਾ ਟਰੈਕਟਰ ਤੋਂ ਤਾਂਹ ਉੱਤੇ ਛੱਤੜੀ ਤੱਕ ਪਾਣੀ ਕਹਿੰਦੇ ਲੱਗ ਗਿਆ ਸੀ। ਅੱਜ ਥੋੜ੍ਹਾ ਜਿਹਾ ਪਾਣੀ ਘਟਿਆ ਤੇ ਚਲੋ ਉਹਨਾਂ ਟਰੈਕਟਰ ਕੱਢ ਲਿਆ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਪਿੰਡ ਪਹੁੰਚ ਗਏ ਆਪਣੇ ਸੰਘੋਕੇ। ਤੇ ਵੇਖੋ ਫਸਲਾਂ ਦੇ ਕਿੰਨੇ ਬੁਰੇ ਹਾਲਾਤ ਨੇ, ਕਿੰਨਾ ਨੁਕਸਾਨ ਹੋ ਗਿਆ ਹਨਾ। ਇੱਧਰਲੇ ਬੰਨੇ ਸਾਰੇ ਪਾਣੀ ਕਿੱਦਾਂ ਚੜ੍ਹਿਆ ਸੀ। ਜਿੱਧਰੋਂ ਤੇ ਟਰੈਕਟਰ ਆਉਣ ਡਿਆ, ਇੱਥੇ ਵੀ ਗਲੀ 'ਚ 3-3 ਫੁੱਟ ਪਾਣੀ ਸੀ। ਆਹ ਤੇ ਫਸਲਾਂ ਦਾ ਕੁਛ ਵੀ ਨਹੀਂ ਰਿਹਾ, ਕਿੱਦਾਂ ਸੜ ਕੇ ਤਬਾਹ ਹੋ ਗਈਆਂ। ਉਹ ਪਰਲੇ ਬੰਨੇ ਸਾਹਮਣੇ ਜਿੱਥੇ ਪਾਣੀ ਲਿਸ਼ਕਣ ਡਿਆ, ਉੱਧਰਲੇ ਬੰਨੇ ਆਪਣੀਆਂ ਪੈਲੀਆਂ ਨੇ। ਉਹ ਵੀ ਪਤਾ ਨਹੀਂ ਮਹਾਰਾਜ ਨੇ ਕੀ ਕਰਨਾ ਵਾ। ਤੇ ਪਿੰਡੋਂ ਆਪਾਂ ਆ ਗਏ ਆਂ। ਜਿਹੜੀ ਘਰ ਦੀ ਚਾਬੀ ਸੀ ਤੇ ਉਹ ਲਿਆਉਣ ਦਾ ਮੈਨੂੰ ਖਿਆਲ ਭੁੱਲ ਗਿਆ, ਉਹ ਰਹਿ ਗਈ ਗੱਡੀ 'ਚ ਹੀ। ਉੱਥੇ ਆਪਾਂ ਪੰਪ ਤੇ ਲਾ ਤੀ ਸੀ ਗੱਡੀ, ਤੇ ਉਹ ਛੇਤੀ ਛੇਤੀ 'ਚ ਨਾ ਸਭ ਕੁਝ ਵਿੱਚੇ ਰਹਿ ਗਿਆ, ਕੱਪੜੇ ਕੁਪੜੇ ਵੀ ਲਿਆਉਣੇ ਸੀ ਤੇ ਉਹ ਵੀ ਉੱਥੇ ਗੱਡੀ 'ਚ ਰਹਿ ਗਏ ਨੇ। ਤੇ ਹੁਣ ਚਲੋ ਉੱਦਾਂ ਆ ਵੀ ਇੱਧਰ ਦਾ ਰਾਹ ਥੋੜ੍ਹਾ ਜਿਹਾ ਖੁੱਲ੍ਹ ਗਿਆ ਵਾ। ਸਭ ਤੋਂ ਪਹਿਲਾਂ ਟਰਾਲੀ ਆਪਾਂ ਲੈ ਕੇ ਆਏ ਤੇ ਹੁਣ ਮਗਰਲੇ ਬੰਨੇ ਜਿਹੜੀਆਂ ਨੇ ਟਰਾਲੀਆਂ ਉੱਦਾਂ ਆਉਣ ਡੈ ਪਈਆਂ ਨੇ। ਤੇ ਸਾਰੇ ਵੀਰਾਂ ਭਰਾਵਾਂ ਦਾ ਹਨਾ ਬੜਾ ਧੰਨਵਾਦ। ਤੇ ਨਿੱਸੋ ਸਿੰਘੋਕੇ ਤੇ ਗੱਗੜਾਂ ਵੱਲ ਨੂੰ ਇੱਧਰ ਨੂੰ ਥੋੜ੍ਹੇ ਜਿਹੇ ਹਨਾ ਵੀ ਸੇਵਾਦਾਰ ਘੱਟ ਆਉਣ ਡਏ ਨੇ, ਉੱਦਾਂ ਸਾਡੇ ਪਿੰਡ ਵੱਲ ਕੋਈ ਏਡੀ ਜ਼ਰੂਰਤ ਨਹੀਂ ਗੀ। ਨਿੱਸੋ ਸਿੰਘੋਕੇ ਅਗਲੇ ਬੰਨੇ ਜਿਹੜੇ ਪਿੰਡ ਨੇ ਨਾ, ਗੱਗੜ, ਪੰਜ ਗਰਾਈਆਂ, ਘਮਰਾ, ਨੰਗਲ ਸੋਹਲ, ਦਰੀਆ ਮੂਸਾ, ਤੇ ਉੱਧਰ ਨੂੰ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਹਨਾ ਸੇਵਾਦਾਰ ਜਾ ਕੇ ਤੇ ਉੱਧਰ ਸੇਵਾ ਕਰਨ, ਤਾਂ ਕਿ ਜਿੰਨਾ ਵੀ ਹੋ ਸਕੇ ਹਨਾ ਵੱਧ ਤੋਂ ਵੱਧ ਕਿਸੇ ਦੀ ਮਦਦ ਕੀਤੀ ਜਾਵੇ। ਤੇ ਬਾਕੀ ਆਪਣੇ ਪੰਜਾਬੀ ਭਰਾ ਬਹੁਤ ਡਏ ਨੇ ਸੇਵਾ ਕਰਨ। ਇੱਦਾਂ ਸਾਰਿਆਂ ਦੇ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਇਹ ਸਭ ਕੁਝ ਹੁੰਦਾ ਹੈ।
ਇਹ ਪਿੰਡ ਆਏ ਨਾ ਜ਼ਿਆਦਾ ਜਿਹੜੇ। ਇੱਧਰ ਹੋਣਾ ਨੰਗਲ ਸੋਹਲ ਸਾਰੇ ਜਿੰਨੇ ਵੀ ਆ।
ਹਾਂਜੀ।
ਉਹ ਪੰਜ ਗਰਾਈਆਂ ਇੱਧਰ ਵੀ ਆ?
ਇੱਧਰ, ਇੱਧਰ।
ਫਿਰ ਪੰਜ।
ਆਪਾਂ ਹੁਣ ਪਿੰਡੋਂ ਆ ਗਏ ਆਂ ਤੇ ਆ ਗਏ ਆਂ ਬਾਬਾ ਬੁੱਢਾ ਸਮਾਧ। ਤੇ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਦਾ ਤਾਂ ਵਹਾਅ ਘਟ ਗਿਆ ਉੱਧਰ, ਯਾਨੀ ਕਿ ਖਾਲੀ ਹੋ ਗਿਆ ਵਾ, ਗੁਰਦੁਆਰਾ ਸਾਹਿਬ ਸਾਫ਼ ਹੋ ਗਿਆ ਹੈ। ਐਸ ਬੰਨੇ ਜਿਹੜਾ ਪਾਣੀ ਬਹੁਤ ਹੀ ਜ਼ਿਆਦਾ ਤੇਜ਼ ਹੈ। ਆਹ ਜਿਹੜੇ ਲਾਗੇ ਲੱਗਦੇ ਹਨਾ ਡੇਰੇ ਨੇ, ਉਹਨਾਂ ਡੰਗਰ ਡੁੰਗਰ ਆਪਣੇ ਜਿਹੜੇ ਨੇ ਇੱਥੇ ਪੁਲ ਦੇ ਉੱਤੇ ਲਿਆ ਕੇ ਬੱਧੇ ਨੇ। ਤੇ ਇਹਨਾਂ ਬੇਜ਼ਬਾਨਾਂ ਦਾ ਵੀ ਹਨਾ ਕੌਣ ਹੈ, ਇਹਨਾਂ ਦਾ ਵੀ ਆਪਾਂ ਨੂੰ ਹਨਾ ਸੋਚਣਾ ਪੈਂਦਾ ਵਾ। ਤੇ ਬਾਕੀ ਬਹੁਤ ਦੂਰੋਂ ਦੂਰੋਂ ਵੀਰ ਆਉਂਦੇ ਨੇ ਸੇਵਾ ਕਰਨ।
ਇੱਧਰ ਰਮਦਾਸ 'ਚ ਵੀ ਜਿੱਥੇ ਜਿੱਥੇ ਪਾਣੀ ਪਹੁੰਚਣ ਵਾਲਾ ਸੀ ਆਪਾਂ ਪਹੁੰਚਾ ਤਾ ਏ। ਤੇ ਬਾਕੀ ਉੱਦਾਂ ਇੱਥੇ ਸੇਵਾਦਾਰ ਹਨਾ ਪਹੁੰਚਣ ਡਏ ਨੇ। ਤੇ ਜੇ ਕਿਸੇ ਵੀ ਵੀਰ ਭਰਾ ਨੂੰ ਹੋਰ ਵੀ ਹਨਾ ਕੋਈ ਇਹੋ ਜਿਹੀ ਚੀਜ਼ ਦੀ ਪਰੇਸ਼ਾਨੀ ਹੋਵੇਗੀ, ਤੁਸੀਂ ਆਪਾਂ ਨੂੰ ਕਮੈਂਟਾਂ ਵਿੱਚ ਦੱਸ ਦਿਓ। ਤੇ ਵੱਧ ਤੋਂ ਵੱਧ ਸਾਡੇ ਕੋਲ ਜਿੰਨਾ ਕੁ ਵੀ ਹੋ ਸਕੇਗਾ ਆਪਾਂ ਜ਼ਰੂਰ ਕਿਸੇ ਦਾ ਸਾਥ ਦੇਵਾਂਗੇ। ਤੇ ਜੇ ਸੋਚਿਆ ਵੀ ਚਲੋ ਆਪਾਂ ਨਾ ਪਿੰਡੋਂ ਆਏ ਹਾਂ ਤੇ ਜਿੰਨਾ ਕੁ ਹੋ ਸਕਦਾ ਸਾਡੇ ਕੋਲ ਥੋੜ੍ਹਾ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਆਪਾਂ ਇੱਕ ਦੂਜੇ ਦਾ ਸਾਥ ਦਈਏ। ਤੇ ਪਾਣੀ ਰਮਦਾਸ ਦੇ ਵਿੱਚ ਵੀ ਜਾਣੀ ਕਿ ਬਹੁਤ ਜ਼ਿਆਦਾ ਆਇਆ ਹੈ। ਉੱਦਾਂ ਉਮੀਦ ਨਹੀਂ ਕਿ ਇੰਨਾ ਪਾਣੀ ਆਵੇਗਾ। ਤੇ ਪਰ ਕੀ ਕਰ ਸਕਦੇ ਹਾਂ, ਸਭ ਕੁਝ ਕੁਦਰਤ ਦੇ ਹੱਥ ਵੱਸ ਹੈ। ਉਹ ਜੋ ਵੀ ਕਰਦੀ ਏ ਵਧੀਆ ਕਰਦੀ ਹੈ ਨਾ, ਉਹਦਾ ਭਾਣਾ ਮੰਨਣਾ ਵੀ ਪੈਂਦਾ ਹੈ। ਤੇ ਹੁਣ ਆਪਾਂ ਇੱਥੋਂ ਚੱਲੇ ਹਾਂ ਔਰ ਰਮਦਾਸ ਦੀਆਂ ਗਲੀਆਂ ਦੇ ਵਿੱਚ 3-3, 4-4 ਫੁੱਟ ਪਾਣੀ ਏ। ਆਪਾਂ ਹੁਣ ਚੜ੍ਹ ਚੱਲੇ ਹਾਂ ਸਮਾਧਾਂ ਵਾਲੇ ਰੋਡ 'ਤੇ। ਇੱਧਰੋਂ ਆਪਾਂ ਚੱਲ ਜਾਂਗੇ ਆਪਣਾ, ਸੌਰੀ, ਡੇਰੇ ਵਾਲੀ ਸਾਈਡ ਨੂੰ। ਉੱਧਰ ਨੂੰ ਵੀ ਬਹੁਤ ਪਾਣੀ ਯਾਰ, ਕਿੰਨਾ ਹਨਾ ਔਖਾ ਗੁਜ਼ਾਰਾ ਹੁੰਦਾ, ਜਿਹੜੇ ਇੱਥੇ ਰਹਿਣ ਡੇ ਪਤਾ ਤੇ ਉਹਨਾਂ ਨੂੰ ਹੈ। ਤੇ ਫਸਲਾਂ ਦਾ ਕਿੰਨਾ ਨੁਕਸਾਨ, ਕਿੱਦਾਂ ਹਨਾ ਔਖੇ ਹੋ ਕੇ ਬੰਦਾ ਫਸਲਾਂ ਪਾਲਦਾ ਏ। ਆਪਣੇ ਅੱਖੀਂ ਤਬਾਹ ਹੁੰਦਿਆਂ ਵੇਖਣਾ ਬੜਾ ਜ਼ਿਆਦਾ ਹਨਾ ਮੁਸ਼ਕਲ ਹੋ ਜਾਂਦਾ ਏ। ਦੁਕਾਨਾਂ ਦੇ ਵਿੱਚ ਪਾਣੀ ਕਿੰਨਾ ਹਨਾ, ਸਮਾਨ ਸੌਦਾ ਸਭ ਕੁਛ ਜਿੱਦਾਂ ਵੇਖ ਲਓ ਖਰਾਬ ਹੋ ਜਾਂਦਾ ਏ। ਤੇ ਸਾਰਿਆਂ ਲਈ ਬੜਾ ਮੁਸ਼ਕਲ ਵੇਲਾ ਵਾ। ਤੇ ਚਲੋ ਪਰਮਾਤਮਾ ਕਰੇ ਵੀ ਛੇਤੀ ਤੋਂ ਛੇਤੀ ਪਾਣੀ ਲਹਿ ਜੇ ਤੇ ਸਭ ਕੁਝ ਹਨਾ ਵਧੀਆ ਹੋ ਜੇ। ਉੱਦਾਂ ਆਪਾਂ ਆਪਣੀ ਹੋਸ਼ ਦੇ ਵਿੱਚ ਇੰਨਾ ਕਦੀ ਪਾਣੀ ਆਇਆ ਵੇਖਿਆ ਨਹੀਂ। ਚਲੋ ਸੁਣੀਦਾ ਹੁੰਦਾ ਕਿ ਹਾਂਜੀ ਪਾਣੀ ਆਉਂਦਾ ਏ ਆਉਂਦਾ, ਪਰ ਇੰਨਾ ਪਾਣੀ ਪਹਿਲੀ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ। ਤੇ ਆਹ ਹੈਗਾ ਅੱਡਾ ਤਲਾਬ ਵਾਲਾ, ਆਹ ਮੇਨ ਚੌਂਕ ਹੈ ਤੇ ਇੱਥੇ ਵੀ ਕਿੰਨਾ ਪਾਣੀ ਹੈ। ਉਹ ਸਾਹਮਣੇ ਹੈਗਾ ਵਾ ਆਪਣਾ ਗੁਰਦੁਆਰਾ ਸਾਹਿਬ ਤਲਾਬ ਵਾਲਾ, ਉੱਧਰਲੇ ਬੰਨੇ ਵੀ ਬੜਾ ਪਾਣੀ ਹੈ। ਆਪਾਂ ਚੜ੍ਹ ਗਏ ਹਾਂ ਡੇਰੇ ਵਾਲੀ ਸੜਕ ਨੂੰ ਤੇ ਵੇਖੋ ਟਰੈਕਟਰ ਆਉਣ ਡੇ ਆ ਕਿੰਨਾ ਕਿੰਨਾ ਹਿਸਾਬ ਨਾਲ ਅੱਧੇ ਅੱਧੇ ਡੁੱਬੇ ਹੀ ਨੇ। ਤੇ ਤਾਂ ਵੀ ਬੜਾ ਵੀਰਾਂ ਨੇ ਹੌਸਲਾ ਕੀਤਾ ਤੇ ਜਿਹੜਾ ਇੱਧਰ ਨੂੰ ਹਨਾ ਪਹੁੰਚੇ। ਤੇ ਮੈਂ ਵੀ ਵਾਹਿਗੁਰੂ ਦਾ ਸ਼ੁਕਰ ਕਰਦਾ ਜਿਹੜਾ ਆਪਾਂ ਆਪਣੇ ਪਿੰਡੋਂ ਆਏ ਹਾਂ, ਉਹ ਸਾਡੇ ਕੋਲ ਸਿਰਫ ਘਰ ਨਹੀਂ ਪਹੁੰਚਿਆ ਗਿਆ, ਘਰ ਦੀਆਂ ਚਾਬੀਆਂ ਰਹਿ ਗਈਆਂ ਗੱਡੀ 'ਚ, ਅੱਗੇ ਵੀ ਤੁਹਾਨੂੰ ਦੱਸਿਆ ਏ। ਤੇ ਹੁਣ ਜਿੱਦਣ ਪਾਣੀ ਲੱਥੇਗਾ ਆਪਾਂ ਪਿੰਡ ਨੂੰ ਇੱਕ ਵਾਰੀ ਜ਼ਰੂਰ ਚੱਕਰ ਮਾਰ ਕੇ ਆਵਾਂਗੇ ਕਿ ਅੰਦਰਾਂ 'ਚ ਪਾਣੀ ਪੂਣੀ ਗਿਆ ਹੈ ਜਾਂ ਨਹੀਂ ਗਿਆ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਅੰਦਰਾਂ 'ਚ ਪਾਣੀ ਨਾ ਹੀ ਗਿਆ ਹੋਵੇ ਹਨਾ। ਕਿੱਡਾ ਮੁਸ਼ਕਿਲ ਸਾਰਾ ਸਮਾਨ ਬਣਾਇਆ ਹੁੰਦਾ ਏ ਤੇ ਸਾਰੀ ਉਮਰ ਲੰਘ ਜਾਂਦੀ ਬੰਦੇ ਦੀ ਕਮਾਈ ਕਰਦੇ ਵੀ ਆਪਾਂ ਆਪਣੀਆਂ ਚੀਜ਼ਾਂ ਬਣਾਈਏ, ਤੇ ਮਿੰਟ ਲੱਗਦਾ ਸਭ ਕੁਝ ਖਰਾਬ ਹੋਣ ਨੂੰ। ਤੇ ਅਰਦਾਸ ਕਰਦੇ ਹਾਂ ਕਿ ਸਭ ਕੁਛ ਵਧੀਆ ਹੀ ਹੋਵੇ। ਤੇ ਹੁਣ ਆਪਾਂ ਜਾਂਦੇ ਹਾਂ ਗੁਰਦਾਸਪੁਰ ਨੂੰ, ਘੁੰਨੇ ਵਾਲਾ ਆਪਾਂ ਚੌਂਕ ਲੰਘ ਗਏ ਹਾਂ। ਇੱਥੇ ਥੋੜ੍ਹਾ ਜਿਹਾ ਪਾਣੀ ਦਾ
ਤੇ ਪਿਛਲੇ ਵਲੌਗ ਦੇ ਵਿੱਚ ਤੁਸੀਂ ਸਾਰੇ ਜਾਣਿਆਂ ਨੇ ਕਿਹਾ ਸੀ ਆਪਣਾ ਨੰਬਰ ਦਵੋ, ਨੰਬਰ ਦਵੋ, ਤਾਂ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਤੇ ਜੇ ਵੀ ਕਿਸੇ ਵੀਰ ਭਰਾ ਨੇ ਹਨਾ ਗੱਲਬਾਤ ਕਰਨੀ ਹੋਵੇ ਤੇ ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਸਾਡਾ ਨੰਬਰ ਲੈ ਸਕਦੇ ਹੋ।